ਕਹਿੰਦੇ ਨੇ ਕਿ ਬੱਚੇ ਦੇਸ਼ ਦਾ ਭਵਿੱਖ ਹਨ, ਪਰ ਜੇਕਰ ਭਵਿੱਖ ਸਕੂਲ ਪੜ੍ਹਨ ਦੇ ਬਜਾਏ ਸਕੂਲ ਦਾ ਕੂੜਾ ਚੁੱਕੇ ਤਾਂ ਦੇਸ਼ ਦਾ ਕੀ ਬਣੇਗਾ? ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਮਹਾ
ਸੁੱਟ ਕੇ ਆਓ ਤੇ ਤੁਸੀਂ ਇਹ ਕੂੜਾ ਸੁੱਟਦੇ ਪਏ ਹੋ। ਤੇ ਘਰੋਂ ਤੁਸੀਂ ਸਕੂਲ ਆਏ ਹੋਏ ਹੋ? ਤੁਸੀਂ ਇਸ ਵੇਲੇ ਪੜ੍ਹਾਈ ਦਾ ਟਾਈਮ ਹੈ ਤੁਹਾਡਾ ਤੇ ਮੈਡਮ ਤੁਹਾਨੂੰ ਕਹਿ ਰਹੀ ਹੈ ਕੂੜਾ ਸੁੱਟੋ। ਤੇ ਸਕੂਲ ਕਿੱਥੇ ਹੈ ਤੁਹਾਡਾ? ਬਾਬਾ ਸ਼੍ਰੀ ਚੰਦ ਕਲੋਨੀ। ਓਕੇ ਬੇਟਾ, ਤੁਸੀਂ ਰਹਿੰਦੇ ਕਿੱਥੇ ਹੋ? ਰਹਿੰਦੇ ਕਿੱਥੇ ਹੋ?
ਪਤਾ ਨਹੀਂ।
ਨਹੀਂ ਬੇਟਾ, ਤੇਰਾ ਘਰ ਕਿੱਥੇ ਹੈ?
ਇੱਧਰ ਨੂੰ।
ਇੱਧਰ ਨੂੰ ਹੈ। ਤੇਰਾ ਘਰ ਕਿੱਥੇ ਬੇਟਾ?
ਜੀ ਬਾਬਾ
ਹਾਂ?
ਉੱਧਰ ਨੂੰ।
ਕਿੱਥੇ ਬੇਟਾ?
ਬਾਬਾ ਸ਼੍ਰੀ ਚੰਦ ਕਲੋਨੀ ਜਿਹੜਾ ਰੋਡ ਜਾਂਦਾ।
ਬਾਬਾ ਸ਼੍ਰੀ ਚੰਦ ਕਲੋਨੀ ਨੂੰ ਜਿਹੜਾ ਰੋਡ ਜਾਂਦਾ। Okay okay okay. School, ਸਰਕਾਰੀ ਸਕੂਲ ਜਿਹੜਾ ਸ਼੍ਰੀ ਚੰਦ ਕਲੋਨੀ ਹੈ, ਉਹ ਵਾਲਾ? ਠੀਕ ਹੈ, ਠੀਕ ਹੈ, ਚਲੋ। ਗਵਰਨਮੈਂਟ ਸਕੂਲ ਹੈ ਉਹਨਾਂ ਤੋਂ। ਦੋਸਤੋ, ਇਹ ਹੁਣੇ ਮੈਂ ਇਧਰੋਂ ਨਿਕਲ ਰਿਹਾ ਸੀ। ਇਹ ਸਰਕਾਰੀ ਸਕੂਲ ਹੈ ਇੱਥੇ ਸ਼੍ਰੀ ਚੰਦ ਕਲੋਨੀ। ਇੱਥੇ ਆ ਛੋਟੇ ਛੋਟੇ ਬੱਚਿਆਂ ਨੂੰ, ਇਹ ਤੁਸੀਂ ਦੇਖੋ, ਛੋਟੇ ਛੋਟੇ ਬੱਚਿਆਂ ਨੂੰ ਸਕੂਲ ਦੇ ਟਾਈਮ ਤੇ ਇੱਥੇ ਕੂੜਾ ਚੁਕਾਇਆ ਜਾ ਰਿਹਾ ਹੈ। ਸਕੂਲ ਦਾ ਕੂੜਾ ਚੱਕ ਕੇ ਅੱਧਾ ਕਿਲੋਮੀਟਰ ਦੂਰ ਛੋਟੇ ਛੋਟੇ ਬੱਚੇ, ਇਹਨਾਂ ਕੋਲੋਂ ਕੂੜਾ ਬਿਲਕੁਲ ਨਹੀਂ ਚੱਕਿਆ ਜਾ ਰਿਹਾ। ਇਹ ਛੋਟੇ ਛੋਟੇ ਮੈਂ ਆਪਣੀ ਗੱਡੀ ਚੋਂ ਕੱਢਿਆ ਹੁਣੇ। ਇਹ ਆਪਾਂ ਸਕੂਲ, ਆਹ ਸਕੂਲ ਹੈ ਜੀ ਸਰਕਾਰੀ, ਸਰਕਾਰੀ ਐਲੀਮੈਂਟਰੀ ਸਕੂਲ, ਬਾਬਾ ਸ਼੍ਰੀ ਚੰਦ ਕਲੋਨੀ, 33 ਫੁੱਟ ਰੋਡ, ਮੁੰਡੀਆਂ ਕਲਾਂ, ਲੁਧਿਆਣਾ। ਆ ਜਾਓ ਜੀ, ਆ ਜਾਓ, ਆ ਜਾਓ ਜੀ, ਆ ਜਾਓ। ਕਿਹੜੇ ਮੈਡਮ? ਸਵਿਤਾ ਮੈਡਮ ਕੌਣ ਹੈ ਤੁਹਾਡੇ? ਨਹੀਂ ਨਹੀਂ ਨਹੀਂ, ਕੋਈ ਨਹੀਂ, ਨਹੀਂ, ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ।
ਦੋ ਡੱਬੇ।
ਮੈਨੂੰ ਇੱਕ ਚੀਜ਼ ਦਾ ਤੁਸੀਂ ਜਵਾਬ ਦਿਓ, ਤੁਹਾਡੀ LIVE ਵੀਡਿਓ ਬਣ ਰਹੀ ਹੈ ਇਸ ਵੇਲੇ। ਤੁਸੀਂ ਮੈਨੂੰ ਇਸ ਚੀਜ਼ ਦਾ ਜਵਾਬ ਦਿਓ, ਤੁਸੀਂ ਨਿੱਕੇ ਨਿੱਕੇ 5th class ਦੇ ਸਟੂਡੈਂਟ ਨੂੰ 1 ਕਿਲੋਮੀਟਰ ਦੂਰ ਕਚਰਾ ਚੁਕਾ ਕੇ ਭੇਜਦੇ ਪਏ ਹੋ, 10-10 ਕਿਲੋ ਵਜਨੀ ਬਾਲਟੀਆਂ ਚੱਕ ਕੇ। ਕੀ ਮਤਲਬ ਹੈ ਇਸ ਚੀਜ਼ ਦਾ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ ਤੁਸੀਂ। ਮੈਡਮ ਸਵਿਤਾ, ਮੈਂ ਤੁਹਾਨੂੰ ਹੱਥ ਜੋੜ ਕੇ ਕਹਿ ਰਿਹਾ, ਵਿਦ ਰਿਸਪੈਕਟ ਕਹਿ ਰਿਹਾ, ਮੇਰੇ ਵੱਡੇ ਭੈਣ ਜੀ, ਮੇਰੇ ਵੀਡੀਓ ਨਹੀਂ ਬੰਦ ਹੋਏਗੀ, ਵੀਡੀਓ ਬਿਲਕੁਲ ਨਹੀਂ ਬੰਦ ਹੋਏਗੀ। ਤੁਸੀਂ ਛੋਟੇ ਛੋਟੇ ਬੱਚਿਆਂ ਨਾਲ ਕੀ ਕਰ ਰਹੇ ਹੋ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਭੈਣ ਜੀ ਦੇਖੋ, ਮੈਂ ਵਿਦ ਰਿਸਪੈਕਟ ਕਹਿ ਰਿਹਾ, ਤੁਸੀਂ ਮੇਰੇ ਤੁਹਾਡੇ ਪ੍ਰੋਬਲਮ ਤੁਸੀਂ ਆਪ ਚੱਕੋ। ਨੋ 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 ਨੋ, ਤੁਹਾਡੇ ਪ੍ਰੋਬਲਮ ਤੁਸੀਂ ਆਪ ਚੱਕੋ। ਛੋਟੇ ਛੋਟੇ 5th class ਦੇ ਆ ਬੱਚੇ ਆ, ਇਹਨਾਂ ਦੇ ਹੱਥ ਦੇਖੋ ਛੋਟੇ ਛੋਟਿਆਂ ਦੇ। ਤੁਸੀਂ 1 ਕਿਲੋਮੀਟਰ ਦੂਰ ਤੱਕ ਇਸ ਬੱਚਿਆਂ ਤੋਂ ਕਚਰਾ ਚੁਕਾ ਕੇ ਭੇਜਦੇ ਪਏ ਹੋ। ਵਾਈ? ਕੀ ਮਤਲਬ ਹੈ ਇਸ ਚੀਜ਼ ਦਾ? ਤੁਸੀਂ ਪੜ੍ਹੇ ਕਿੰਨਾ ਹੋ, ਪਹਿਲੇ ਆ ਦੱਸੋ। ਤੁਸੀਂ ਪੜ੍ਹੇ ਕਿੰਨਾ ਹੋ? ਤੁਸੀਂ ਪੜ੍ਹੇ ਕਿੰਨਾ ਹੋ?
ਸਰ, ਮੇਰੀ ਗੱਲ ਤਾਂ ਸੁਣੋ।
ਤੁਹਾਡੇ ਬੱਚੇ ਕਿੱਥੇ ਪੜ੍ਹਦੇ ਆ, ਪਹਿਲੇ ਆ ਦੱਸੋ। ਤੁਹਾਡੇ ਖੁਦ ਦੇ ਬੱਚੇ ਕਿੱਥੇ ਪੜ੍ਹਦੇ ਆ? ਨਾ ਨਾ ਨਾ, ਬਿਲਕੁਲ ਨਹੀਂ ਬੈਠਣਾ, ਬਿਲਕੁਲ ਨਹੀਂ ਬੈਠਣਾ। ਤੁਸੀਂ ਇਹ ਕੀ ਕਰਾ ਕੀ ਰਹੇ ਹੋ ਬੱਚਿਆਂ ਕੋਲੋਂ?
ਤੁਸੀਂ 25 25 30 30, ਨੋ ਨੋ, ਤੁਸੀਂ 25 25 30 30 ਹਜ਼ਾਰ ਸੈਲਰੀ ਲੈ ਰਹੇ ਹੋ ਬੱਚਿਆਂ ਨੂੰ ਇੱਥੇ ਪੜ੍ਹਾਉਣ ਦੀ ਹੈ। No, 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 no. ਤੁਸੀਂ ਇਹ ਗਵਰਨਮੈਂਟ EMPLOYE ਹੋ, ਤੁਹਾਡੀ ਇੱਥੇ ਡਿਊਟੀ ਹੈ ਬੱਚਿਆਂ ਨੂੰ ਪੜ੍ਹਾਉਣ ਦੀ। ਇਹ ਬੱਚਿਆਂ ਲਈ ਆਪਾਂ ਕੁਝ ਵੀ ਕਰ ਦਿਆਂਗੇ। ਇਹ ਸਾਡੇ ਬੱਚੇ ਸਾਡੇ ਦੇਸ਼ ਦਾ ਭਵਿੱਖ ਆ। ਮੈਡਮ ਸਵਿਤਾ, ਪੜ੍ਹੇ ਲਿਖੇ ਹੋ ਤੁਸੀਂ, ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ, ਸ਼ਰਮ ਆਣੀ ਚਾਹੀਦੀ ਤੁਹਾਨੂੰ। ਆਪ ਆਪਣੇ ਬੱਚੇ ਤੁਸੀਂ ਪ੍ਰਾਈਵੇਟ ਵਧੀਆ ਸਕੂਲਾਂ 'ਚ ਪੜ੍ਹਾਉਂਦੇ ਹੋ, ਇੱਥੋਂ 40 40 50 50 ਹਜ਼ਾਰ ਰੁਪਇਆ ਤਨਖਾਹਾਂ ਲੈਂਦੇ ਹੋ ਤੇ ਇੱਥੋਂ ਦੇ ਬੱਚਿਆਂ ਨੂੰ ਤੁਸੀਂ ਕੂੜਾ ਚੁਕਵਾਉਂਦੇ ਹੋ, ਇੱਥੋਂ ਦੇ ਬੱਚਿਆਂ ਨੂੰ ਤੁਸੀਂ ਕੂੜਾ ਚੁਕਵਾਉਂਦੇ ਹੋ। ਵਾਈ?
ਕੋਈ ਨਾ ਸਰ, ਕੋਈ ਨਾ, ਕੋਈ ਨਾ, ਗਲਤੀ ਹੋ ਗਈ।
ਕੀ ਮਤਲਬ ਐ ਇਸ ਚੀਜ਼ ਦਾ? ਸ਼ਰਮ ਕਰੋ, ਡੁੱਬ ਮਰੋ ਜਾ ਕੇ ਕਿਤੇ ਤੁਸੀਂ।
ਚੱਲ।
ਤਾਂ ਹੀ ਤਾਂ ਕੋਈ ਬੱਚਾ ਆਪਣੇ ਸਰਕਾਰੀ ਸਕੂਲ 'ਚ ਕਿਸੇ ਨੂੰ ਭੇਜਦਾ ਨਹੀਂ।
ਕੋਈ ਨਾ ਸਰ, ਬਹੁਤ ਹੋ ਗਈ, ਬਸ ਕਰੋ।
ਬਹੁਤ ਵਧੀਆ ਨੇ ਪੜਨ ਚ, ਤੁਸੀਂ ਜੇ ਦੇਖੋ।
ਪੜਨ ਵਾਹ ਵੀ, ਇਹ ਕੀ ਕਰਵਾਉਂਦੇ ਪਏ ਹੋ ਤੁਸੀਂ?
ਮਿੰਟ ਬੈਠ ਕੇ।
ਤੁਹਾਨੂੰ ਪਤਾ ਤੁਹਾਡੇ ਤੇ ਦੋ ਪਰਚੇ ਦਰਜ ਹੁੰਦੇ ਆ, ਇੱਕ ਲੇਬਰ ਕਰਵਾਉਣ ਦਾ ਬੱਚਿਆਂ ਤੋਂ
ਬੋਲ ਕੇ ਸਾਨੂੰ ਤਾਂ ਬੋਲਣ ਦਾ ਮੌਕਾ ਹੀ ਨਹੀਂ ਦੇ
ਚਲੋ ਬੋਲੋ, ਦੱਸੋ, ਬੋਲੋ। ਇਹ ਨਹੀਂ ਬੰਦ ਹੋਣਾ।
आज हम बात करेंगे कि सभी राजनीतिक पार्टियां जो बड़े बड़े दावे कर रही हैं, बड़े बड़े नारे लगा रही हैं कि बच्चे जो है वो देश का भविष्य है, लेकिन उन भविष्य के साथ सरकारी स्कूलों में क्या व्यवहार हो रहा है, उसकी एक जीती जागती मिसाल सामने आई है। एक वायरल वीडियो हो रही है लगातार सोशल मीडिया के ऊपर, जिसमें सरकारी स्कूल के टीचरों द्वारा छोटे छोटे बच्चों से कूड़ा करकट उठवाया जा रहा है। तो उस संबंध में आज हम बात करने जा रहे हैं एंटी क्राइम एवं सोशल वेलफेयर सोसाइटी के प्रधान डॉक्टर मुश्ताक अली जी से कि इस वायरल वीडियो के में जो दिखाया गया है, उसके आधार के ऊपर ये शिक्षा विभाग से क्या मांग करते हैं, ऐसे टीचरों के ऊपर क्या कार्रवाई होनी चाहिए। तो सबसे पहले मैं उनका स्वागत करूंगा, डॉक्टर मुश्ताक अली जी का। डॉक्टर जी, आपका स्वागत है हमारे चैनल में। क्या कहना चाहोगे आप इस वायरल वीडियो के ऊपर?
जिस वीडियो की आप बात कर रहे हैं, उस वीडियो को मैंने भी देखा है और तमाम देश के लोगों ने देखा है। इस वीडियो में दिखाया गया है कि बच्चों के साथ जो दुर्व्यवहार हो रहा है, उन टीचरों से मैं कहना चाहता हूँ कि वह स्कूल में बच्चों को पढ़ाने आ रहे हैं या उनसे कूड़ा करकट उठवाने आ रहे हैं। मैं Anti Crime and Social Welfare Society की तरफ से शिक्षा विभाग को अपील करता हूं कि इन टीचरों के ऊपर कड़ी से कड़ी कार्रवाई की जाए, ताकि अन्य अध्यापक बच्चों के भविष्य के साथ खिलवाड़ ना कर सकें।
तो ये थे हमारे साथ डॉक्टर मुश्ताक अली जी, एंटी क्राइम एवं सोशल वेलफेयर सोसाइटी के प्रधान। तो इन्होंने जैसे बताया कि ये जो सरकारी टीचर है, ये सरकार की तरफ से मोटी पगार तो प्राप्त करते हैं, लेकिन वो पगार किस चीज की प्राप्त करते हैं कि बच्चों के जो भविष्य के साथ वो खिलवाड़ कर रहे हैं, जबकि उनकी ड्यूटी जो बनती है वो बच्चों को पढ़ाने की होती है। लेकिन इस वीडियो में साफ तौर पे दिखाया गया है कि ये जो टीचर्स हैं, ये बच्चों से कूड़ा करकट उठवा रहे हैं। लुधियाना से कैमरामैन भंडारी के साथ जसवीर जसी, Punjab 24 के लिए।
ਤਾਜ਼ਾ ਤਰੀਨ ਖਬਰਾਂ ਦੇ ਲਈ ਅੱਜ ਹੀ ਸਾਡਾ ਚੈਨਲ Punjab 24 ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ।